ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੇਰੇ ਵੀਰੋ ਪਿੰਡ ਜਗਤਪੁਰ ਅੱਜ ਹਲਟ ਦੌੜ ਆ, ਵਧੀਆ ਇਨਾਮ ਅੱਜ। ਹਾਂਜੀ, ਤੁਹਾਨੂੰ ਦਿਖਾਉਂਦੇ ਆ ਤੁਹਾਨੂੰ Vlog. ਮੇਰਾ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਹਾਂਜੀ, ਤੁਹਾਨੂੰ ਬਲੌਗ ਨਾਲ।
ਇਹਨਾਂ ਦੇ ਮਗਰ ਵੀ 29 ਨੰਬਰ ਤੇ ਰੱਖੋ। 32, 29 ਨੰਬਰ ਪੱਪਾ ਮੋੜ। ਇੱਥੋਂ ਕੰਮ ਨੂੰ।
ਨਹੀਂ ਭਾਜੀ, ਮੇਰਾ ਪੇਜ ਆ ਮੇਰਾ ਬਣਿਆ। ਅੱਛਾ ਜੀ।
2 ਮਾਰਚ ਪਿੰਡ ਬਡਾਲਾ।
ਕਿਹੜਾ ਭਾਜੀ ਆਪਣਾ ਪਿੰਡ ਕਿਹੜਾ? ਹਾਂਜੀ, ਭਜਾ ਲਿਆ ਬਲਦ? ਭਜਾ ਲਿਆ ਆ, ਰਹਿੰਦਾ ਆ? ਅੱਛਾ ਜੀ, ਠੀਕ ਹੈ। ਨਾਂ ਕੀ ਬਲਦ ਦਾ, ਨਾਂ ਕੀ ਰੱਖਿਆ? ਨਾਂ ਬਲਦ ਦਾ ਕੀ ਆ? ਜੁਗਨੂ। ਅੱਛਾ ਜੀ, ਠੀਕ ਹੈ, ਠੀਕ ਹੈ।
ਹੋਰ ਪਹਿਲਾਂ ਕੀਤਾ ਸੀ?
ਹਾਂ, ਵਧੀਆ ਭੱਜਿਆ।
52, 53, ਦਿੱਤਾ ਜਾਵੇਗਾ। ਨਿਸ਼ਾਨੀ ਇੱਧਰ ਕੋਲ ਆ, ਇੱਥੇ ਅੱਜ ਲੱਗਦੀ ਆ। ਨੰਬਰ ਆ, ਕਰਿਓ ਸਾਈਡ ਤੇ, ਗੱਡੀ ਉਧਰੋਂ ਕੱਢਣੀ ਆਵੇ।
ਅੱਛਾ ਭਾਜੀ ਆਇਆ।
ਇੱਕ, ਦੋ, 10, 11, 12।
13।
ਤਾਂ ਟੇਕ ਕੇ ਬਹਿਣਾ ਹੈ।
ਨਾ ਵੀ ਕਾਂਟੇ ਨਹੀਂ ਫਿਰ ਗੱਲ ਕਰਦੇ। 13.5 ਤੋਂ ਦੋ ਕਰਮਾਂ ਉੱਪਰ ਆ ਜੀ। 15। ਇਹ ਰਾਚੀ ਬੋਲ ਮੱਖਣ ਸਿੰਘ ਅਕਾਲਗੜ੍ਹ, ਰਾਜੀ ਅਕਾਲਗੜ੍ਹ ਦਾ ਚੱਲਦਾ। ਉੱਪਰਲੇ ਪਾਸੇ ਬੋਲ ਮਨਜੀਤ ਸਿੰਘ ਸਰਪੰਚ 17। ਐਵੇਂ ਜੱਟਾਂ ਦਾ ਚੱਲਦਾ। ਸੰਦੀਪ ਪੱਤੀ ਜਗੀਰ ਹਕਾਵਾ ਜੋਗ ਦਾ। 18। 23। ਬਹਿ ਗਏ ਮੇਰਾ ਵੀਰ, ਬਹਿ ਜਾ। ਪਹਿਲੇ ਵੀਰ ਬਾਕੀਆਂ ਦੇ ਜਾਂਦੇ ਆ। ਇੱਕ, ਪਿੱਛੇ ਨੂੰ ਹੋ ਜਾਓ ਮੇਰਾ ਵੀਰ, ਲੈਣ ਤੋਂ ਵੇ। ਦੋ, ਤਿੰਨ, ਚਾਰ, 14। 13.5 ਗੇੜੇ ਵੀ 1 ਮਿੰਟ ਦੇ। 15। ਇਹ ਰਾਤੀ ਬੋਲ ਲਾਲੀ ਦਾਦੂਵਾਲ, ਮਨਵੀਰ ਦਾਦੂਵਾਲ ਦਾ। 16। ਅਮਰਜੀਤ ਸਿੰਘ ਫੋਲੜੀਵਾਲ ਦਾ, ਕਰਮਵੀਰ ਫੋਲੜੀਵਾਲ। 17। ਰਾਜੇ ਫੋਲੜੀਵਾਲ ਦਾ ਚੱਲਦਾ। ਉੱਪਰਲੇ ਪਾਸੇ ਬੋਲ
18।
ਹਰਨੀਕ ਸਿੰਘ ਮਠਿੰਡਾ, ਭਵਰਾਜ ਸਿੰਘ ਮਠਿੰਡਾ ਦਾ ਚੱਲਦਾ। ਸੁਖਵਿੰਦਰ ਸਿੰਘ ਕਾਨਾ ਢੇਸੀਆਂ।
19।
ਹਕਾਵਾ ਜੋਗ ਦਾ।
21।
ਇਹ ਮੇਰੇ ਵੀਰ ਮੂਸਾ ਆ, ਇਹ ਸਿੱਧੂ ਮੂਸੇ। ਵਧੀਆ।
14।
13.5 ਗੇੜੇ ਵੀ 1 ਮਿੰਟ ਦੇ।
15।
ਰਾਸੀ ਬੱਚਾ ਇਸੇ ਨਗਰ ਦਾ ਚੱਲਦਾ ਬਈ।
16।
ਕੀਪੇ ਜਗਤਪੁਰ ਦਾ। ਉੱਪਰਲੇ ਪਾਸੇ ਬੱਚਾ ਮਹਿੰਦਰ ਸਿੰਘ ਪੱਦੀ ਜਗੀਰ।
17।
ਬਿੰਦੇ ਭਾਬਾ ਜੀ ਵੇ।
18। 18।
ਮਨਵੀਰ ਜਗਤਪੁਰ ਦਾ।
19।
ਕੀਪਾ ਜਗਤਪੁਰ ਹਕਾਵਾ ਇਸ ਜੋਗ ਦਾ।
22।
ਇਹ ਰਾਸੀ ਜੰਜੂਆ।
23।
ਸੁਪਰਸਟਾਰ ਬੁੱਲ ਚੱਲਦਾ ਆ ਬਈ। ਇਸ ਬੁੱਲ ਨੇ ਲਗਭਗ 50-55 ਪਲੱਸ ਮੋਟਰਸਾਈਕਲ ਜਿੱਤੇ ਆ।
24।
11, 12, 13, 14,
ਦੋ ਕਦਮਾਂ ਘੱਟ 14 ਗੇੜੇ ਆ ਜੀ 1 ਮਿੰਟ ਦੇ। 15 ਰਾਸੀ ਬੁਲਟ ਬੋਲ ਚੱਲਦਾ। 16 ਗੁਰਮਿੰਦਰ ਸਿੰਘ ਪ੍ਰਧਾਨ ਰੁੜਕਾ ਖੁਰਦ ਦਾ। 17 ਜਤਿੰਦਰ ਆਸਟ੍ਰੇਲੀਆ, ਜਿੰਦਰ ਸਹੋਤਾ। 18 ਬਲਵਿੰਦਰ ਜਰਮਨ ਦਾ, ਸੋਨੂ ਮਾਲਾ ਦਾ, ਤੀਰਥ ਸਿੰਘ ਮਹਿਤਪੁਰ ਦਾ। 22 ਬਿੱਲਾ ਬੀੜਵਾਸੀਆਂ ਕਾਵਾ ਸਹਿਯੋਗ ਦਾ ਹੋਵੇ। 47 ਨੰਬਰ ਪਿੰਡ ਦੀ ਜੋਗੀ।
5, 6, 7, 19,
ਇਹਨੂੰ ਹੋ ਝੋਲਾ ਇਹਨੂੰ। ਜੱਗੀ ਇਹਨੂੰ ਆ ਜਾ ਇਹਨੂੰ।
1, 2, 3, 4, 10,
26 ਗੇੜੇ 2 ਮਿੰਟ।
27,
ਬੈਠ ਕੇ ਮੇਰਾ ਵੀਰ ਬਹਿ ਜਾਵੇ ਬਿੱਲੇ ਭਾ, ਬੈਠ ਕੇ।
28, 29, 33,
ਆਵੇ।
39,
8:45 ਗੇੜੇ 3 ਮਿੰਟਾਂ ਨੂੰ। ਨਾ ਵੇ ਨਾ, ਹਰੇਕ ਗੇੜੇ ਚ ਮਾਰੋ ਬਈ ਫਿਰ ਬੋਲ ਕੇ ਦੱਸੋ ਕਾਵੇ ਨੂੰ।
40, 48,
ਕਰਨ ਬੱਲੋਵਾਲ ਵੱਲੋਂ ਸੰਦੀਪ ਸੰਨਣ, ਬਿੱਲਾ ਬੀੜ ਵਾਲਸੀਆ ਸੰਦੀਪ ਪਤੀ
64, 65, 66, 2, 3,
ਵੀਰ ਸਿੰਘ ਕੰਗ 500 ਰੁਪਇਆ ਸੋਨੂੰ ਪਾਲਾ ਲਈ ਦਿੰਦੇ ਆ।
7, 8, 9,
ਰਾਸੀ ਬੋਲ ਗੁਰਮੀਤ ਸਿੰਘ ਜੜਿਆਲੀ ਦਾ ਚੱਲਦਾ ਬਈ ਉੱਪਰਲੇ ਪਾਸੇ ਢੰਡਾ ਪਰਿਵਾਰ ਦਾ ਬੋਲ ਚੱਲਦਾ ਆ।
16, 17,
ਬਿੱਲਾ ਬੀੜ ਬਰਸੀਆਂ ਹਟਾਵਾ ਇਸ ਯੋਗ ਦਾ।
18, 19, 20, 21, 23,
ਠੀਕ ਆ।
4, 5,
ਆਜੋ ਆਜੋ ਮੇਰਾ ਵੀਰ ਵੀ ਇੱਕ ਵਾਰ ਹੁਣ ਹਿਲ ਜੁਲ ਨਾ ਕਰਿਓ ਬਾਹਰੋਂ।
6,
ਵਧੀਆ ਜੋੜੀ ਆ, ਅੱਜ ਦੇ ਮੇਲੇ ਦੀ ਨਾਚ ਯੋਗ ਆ, ਬੈਠ ਕੇ ਦੇਖੋ।
7, 8,
ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ, ਇਲਾਕਾ ਨਿਵਾਸੀ ਸੰਗ।
14,
ਦੋ ਕਦਮਾਂ ਘੱਟ 23.5 ਦਾ ਗੇੜ ਵੀ 1 ਮਿੰਟ ਦੇ।
15,
ਰਾਸੀ ਬੋਲ ਗੁਰਵਿੰਦਰ ਸਿੰਘ ਸੁੰਨੜ ਦਾ, ਗੁਰਫਤਿਹ ਸੁੰਨੜ, ਅਰਸ਼ਪ੍ਰੀਤ ਸੁੰਨੜ ਦਾ ਚੱਲਦਾ।
16,
ਨਾਵੇ ਨਿਲ ਗੋਟੇ ਨਹੀਂ ਲਗਾਤਾਰ।
17,
ਲੱਕੀ ਸਪਰਾ ਮਲਕ ਸਪਰਾ ਦਾ ਰਾਸੀ ਬੋਲ ਚੱਲਦਾ।
18,
ਬਹਿ ਜਾਓ ਬਈ ਮੇਰਾ ਵੀਰ, ਨਾ ਹਿਲਜੁਲ ਕਰੋ।
19,
ਉੱਪਰਲੇ ਪਾਸੇ ਨੰਦੀ ਬੋਲ ਚੱਲਦਾ ਵੀ ਨਰਿੰਦਰ ਸਿੰਘ ਸ਼ੇਰਪੁਰ,
20,
ਮਖਤਿਆਰ ਸਿੰਘ ਸ਼ੇਰਪੁਰ ਦਾ, ਮਖਤਿਆਰ ਸ਼ੇਰਪੁਰ ਹਟਾਵਾ ਇਸ ਯੁੱਗ ਦਾ। ਨਿਆਣਿਓ ਬਹਿ ਜਾਓ ਬਈ, ਆਖਰੀ ਜੋੜੀ ਆ, ਜਿੱਦਾਂ ਵਧੀਆ ਸਹਿਯੋਗ ਦਿੱਤਾ ਦੁਪਹਿਰ ਦਾ।
22,
ਏਦਾਂ ਹੀ ਮੇਰਾ ਵੀਰ ਹੁਣ ਆਖਰੀ ਜੋੜੀ ਆ, ਦੇਖੋ ਬੈਠ ਕੇ।
23,
17 ਜਿਹੜੇ ਕੈਸ਼ ਪ੍ਰਾਈਜ਼ ਦਿੱਤੇ ਜਾਣੇ ਆ।
24,
ਰਿਜ਼ਲਟ ਆਪਣੇ ਕੋਲ ਲਗਭਗ ਤਿਆਰ ਆ।
25,
5 51 52 ਤੱਕ,
26,
26 ਤੋਂ ਇੱਕ ਕਰਮ ਉੱਪਰ ਆ ਜੀ, 2 ਮਿੰਟ।
27,
5 51 52 ਤੱਕ ਜਿਹੜੇ 17 ਨਾਮ ਬਣਦੇ ਆ।
28।